ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਪਹਿਲਾਂ ਆਪਾਂ ਤੁਹਾਡਾ ਨਾਮ ਬੋਲ ਦਿੰਨੇ ਹਾਂ। ਹਾਂਜੀ, ਪਬਜੀ ਬੈਨ ਵਾਲੀ ਭੈਣ ਨੇ ਆਪਾਂ ਨੂੰ ਕਮੈਂਟ ਕੀਤਾ ਹੱਥਾਂ ਬਾਰੇ ਕਿ ਹੱਥ ਬਹੁਤ ਖਰਾਬ ਹੋ ਜਾਂਦੇ ਸਰਦੀਆਂ ਦੇ ਵਿੱਚ। ਦੀਦੀ, ਇਹ ਤਾਂ ਨਾ ਇੱਕ ਜਿਵੇਂ ਕਹਿ ਦਈਏ ਵੀ ਕੁਦਰਤੀ ਹੁੰਦਾ ਹੈ, ਹਨਾ। ਮੈਂ ਦੇਖ ਲਓ ਵੀ ਬਹੁਤ ਤਰ੍ਹਾਂ ਦੇ ਨੁਸਖੇ ਤੁਹਾਡੇ ਵਾਂਗੂ ਮੈਂ ਵੀ ਅਪਣਾਏ ਆ, ਪਰ ਇਹ ਹੁੰਦਾ ਹੈ ਕਿ ਇੱਕ ਤਾਂ ਤੁਸੀਂ ਧਿਆਨ ਰੱਖਿਓ ਸਰਦੀਆਂ ਦੇ ਵਿੱਚ ਆ ਕੇ ਕਿ ਪਾਣੀ ਠੰਡਾ, ਜਿਵੇਂ ਆਪਾਂ ਬਰਤਨ ਵਗੈਰਾ ਸਾਫ਼ ਕਰਦੇ ਹਾਂ ਨਾ, ਜਦੋਂ ਠੰਡੇ ਪਾਣੀ ਨਾਲ ਕਰਦੇ ਹਾਂ, ਉਹਦੇ ਨਾਲ ਵੀ ਹੋ ਜਾਂਦਾ ਹੈ ਕਿ ਆਪਣੇ ਹੱਥ ਖਰਾਬ ਹੋਣ ਲੱਗ ਜਾਂਦੇ ਆ। ਤੁਸੀਂ ਬਸ ਇਹੀ ਧਿਆਨ ਰੱਖੋ ਕਿ ਬਰਤਨ, ਕੱਪੜੇ ਕੋਸੇ ਪਾਣੀ ਦੇ ਨਾਲ ਹੀ ਸਾਫ਼ ਕਰੋ। ਤੇ ਬਾਕੀ ਇਹ ਆ ਕਿ ਕੋਈ ਵੀ ਮੋਇਸਚਰਾਈਜ਼ਰ ਵਗੈਰਾ ਲਗਾਉਂਦੇ ਰਹੋ ਹੱਥਾਂ ਦੇ ਉੱਪਰ ਤੇ ਵਧੀਆ ਹੋ ਜਾਣਗੇ। ਮੇਨ ਆਹੀ ਹੁੰਦਾ ਕਿ ਆਪਾਂ ਸਰਦੀ ਦੇ ਵਿੱਚ ਨਾ ਠੰਡੇ ਵਿੱਚ ਕਦੇ ਗਰਮ ਦੇ ਵਿੱਚ ਪਾਣੀ ਦੇ ਵਿੱਚ ਹੱਥ ਪਾਈ ਜਾਂਦੇ ਰਹਿੰਦੇ ਆ ਤੇ ਉਹਦੇ ਕਰਕੇ ਹੱਥ ਖਰਾਬ ਹੋ ਜਾਂਦੇ ਆ। ਤੇ ਬਾਕੀ ਇਹ ਸਕਿਨ ਦਾ ਅਲੱਗ-ਅਲੱਗ ਹਿਸਾਬ ਹੁੰਦਾ, ਬਹੁਤ ਲੋਕਾਂ ਨੂੰ ਇਹ ਵਾਲੀ ਪ੍ਰੋਬਲਮ ਹੈਗੀ ਆ। ਤੇ ਬਸ ਇਹਦਾ ਹੱਲ ਤਾਂ ਇਹੀ ਆ, ਕਿਉਂਕਿ ਇਹ ਹੋ ਜਾਂਦਾ ਨਾ ਕਿ ਆਪਾਂ ਕਦੇ ਠੰਡੇ ਵਿੱਚ ਪਾ ਲਏ ਹੱਥ, ਕਦੇ ਗਰਮ ਵਿੱਚ ਪਾ ਲਏ, ਸਰਦੀਆਂ ਦੇ ਵਿੱਚ ਐਂ ਚੱਲਦਾ ਏ। ਤੇ ਜੇ ਤੁਸੀਂ ਇੰਨਾ ਧਿਆਨ ਰੱਖੋ, ਕੋਸੇ ਪਾਣੀ ਦੇ ਨਾਲ ਹੀ ਬਰਤਨ ਸਾਫ਼ ਕਰੋ, ਕੋਸੇ ਪਾਣੀ ਨਾਲ ਹੀ ਕੱਪੜੇ ਜੇ ਧੋਣੇ ਆ ਤਾਂ ਉਹ ਧੋਵੋ, ਤੇ ਫਿਰ ਕਾਫੀ ਹੱਦ ਤੱਕ ਤੁਹਾਡੇ ਹੱਥ ਸਹੀ ਰਹਿਣਗੇ। ਜਦੋਂ ਹੀ ਠੰਡਾ ਪਾਣੀ, ਇੱਕ ਤਾਂ ਕਿਉਂਕਿ ਉਸ ਟਾਈਮ ਠੰਡ ਹੁੰਦੀ ਆ ਤੇ ਇੱਕ ਹੋ ਜਾਂਦਾ ਹੈ ਵੀ ਆਪਾਂ ਨੂੰ ਪਤਾ ਹੀ ਹੈ ਨਾ, ਠੰਡੇ ਤੱਤੇ ਦੇ ਵਿੱਚ ਉਹ ਹੱਥ ਨਾਰਮਲੀ ਸਾਰਿਆਂ ਦੇ ਹੀ ਖਰਾਬ ਹੁੰਦੇ ਆ ਟੋਟਲੀ। ਹਰਪ੍ਰੀਤ ਕੌਰ ਨਵੇਂ ਸ਼ਹਿਰ ਵਾਲੇ, ਹਾਂਜੀ, ਪਾਣੀ ਦੇ ਵਿੱਚ ਹੋਰ ਕੁਝ ਨਹੀਂ ਪਾਉਣਾ, ਬਸ ਕੱਲਾ ਉਬਾਲਣਾ ਏ ਤੇ ਉਹਨੂੰ ਉਬਾਲ ਕੇ ਤੇ ਬਸ ਆਪਾਂ ਗ੍ਰੀਨ ਟੀ, ਜੇ ਤੁਸੀਂ ਚਾਹੋ ਤੁਹਾਨੂੰ ਨਿੰਬੂ ਸੂਟ ਕਰਦਾ ਏ ਤੇ ਖਾਲੀ ਪੇਟ ਸੁਬਾਹ ਹੀ ਪੀਣਾ ਇਹ। ਤੇ ਬਾਕੀ ਤੁਸੀਂ ਜੇ ਥੋੜਾ ਜਿਹਾ ਕਾਲਾ ਨਮਕ ਵਿੱਚ ਮਿਲਾ ਸਕਦੇ ਹੋ, ਮਤਲਬ ਜੇ ਕਈ ਵਾਰ ਹੁੰਦਾ ਆਪਾਂ ਨੂੰ ਟੇਸਟ ਵਧੀਆ ਨਹੀਂ ਲੱਗਦਾ ਤੇ ਥੋੜਾ ਅੱਧਾ ਨਿੰਬੂ ਵੀ ਆਪਾਂ ਮਿਲਾ ਸਕਦੇ ਹਾਂ ਵਿੱਚ, ਬਹੁਤ ਵਧੀਆ ਏ, ਕੋਈ ਉਹਦਾ ਹੈ ਨਹੀਂ ਗਾ ਚੱਕਰ ਨਹੀਂ ਗਾ। ਤੇ ਤੁਸੀਂ ਅੱਧਾ ਨਿੰਬੂ ਤੇ ਥੋੜਾ ਜਿਹਾ ਕਾਲਾ ਨਮਕ ਪਾ ਕੇ ਤੇ ਉਹ ਸੁਬਾਹ ਗ੍ਰੀਨ ਟੀ ਬਣਾ ਕੇ ਪੀ ਸਕਦੇ ਹੋ, ਬਹੁਤ ਹੀ ਵਧੀਆ ਰਿਜ਼ਲਟ ਹੈ। ਹੋਰ ਵੀ ਬੜੀਆਂ ਬਿਮਾਰੀਆਂ ਤੋਂ ਤੁਹਾਨੂੰ ਬਚਾਊ, ਕਿਉਂਕਿ ਜਿਹੜਾ ਅੰਬ ਆ ਨਾ, ਅੰਬ ਦੇ ਪੱਤੇ ਆ ਜਿਹੜੇ, ਅੰਬ ਦੀ ਲੱਕੜ ਹੋ ਗਈ, ਜਿਵੇਂ ਕਹਿ ਦਿੰਦੇ ਨਾ ਵੀ ਖਾਣਾ ਜੀ ਆਪਾਂ ਬਣਾ ਕੇ ਰੱਖਦੇ ਆ ਜਿਹੜੇ, ਤੇ ਆਪਣੇ ਸਾਰੇ ਤੱਤ ਕਹਿੰਦੇ ਮਰ ਜਾਂਦੇ, ਕਿਉਂਕਿ ਅੱਜ ਕੱਲ ਆਪਣੇ ਕੋਲੇ ਜਿਹੜੇ ਭਾਂਡੇ ਹੀ ਉਦਾਂ ਦੇ ਆ ਨਾ।
ਤੇ ਕਹਿੰਦੇ ਨਾ ਉਹਦੇ ਵਿੱਚ ਜੇ ਆਪਾਂ, ਮੈਨੂੰ ਤਾਂ ਮਿਲੀ ਨਹੀਂ, ਮੈਂ ਕਾਫੀ ਟਰਾਈ ਕੀਤੀ ਕਿ ਲੱਕੜ ਜਿਹੜੀ ਕੜਛੀ ਹੋਵੇ ਨਾ, ਉਹ ਅੰਬ ਦੇ ਅੰਬ ਦੀ ਲੱਕੜ ਦੀ ਹੋਵੇ। ਜੇ ਤੁਹਾਨੂੰ ਕਿਸੇ ਨੂੰ ਵੀ ਮਿਲਦੀ ਆ, ਤੁਸੀਂ ਜ਼ਰੂਰ ਘਰੇ ਲਿਆ ਕੇ ਰੱਖੋ। ਪਰ ਮੈਂ ਇੱਕ ਦੋ ਲੈ ਕੇ ਤਾਂ ਆਈ ਆ, ਹੁਣ ਇਹ ਨਹੀਂ ਪੱਕਾ ਨਹੀਂ ਪਤਾ ਵੀ ਉਹ ਸੱਚੀ ਅੰਬ ਦੀ ਆ ਕਿ ਹੋਰ ਚੀਜ਼ ਦੀ। ਕਹਿ ਕੇ ਉਹਨਾਂ ਨੇ ਅੰਬ ਦੀ ਦਿੱਤੀ ਆ ਕਿ ਇਹ ਵਾਲੀ ਜਿਹੜੀ ਅੰਬ ਦੀ ਲੱਕੜ ਦੀ ਕੜਛੀ ਆ, ਤੇ ਅੰਬ ਦੀ ਲੱਕੜ ਦੀ ਕੜਛੀ ਆ ਜਿਹੜੀ, ਉਹ ਮਤਲਬ ਆਪਣੇ ਜਿੰਨੇ ਵੀ ਤੱਤ ਮਰ ਜਾਂਦੇ ਖਾਣੇ ਦੇ ਵਿੱਚ ਜਦੋਂ ਆਪਾਂ ਖਾਣਾ ਬਣਾਉਣੇ ਆ, ਸਬਜ਼ੀ ਵਗੈਰਾ, ਤੇ ਉਹਦੇ ਨਾਲ ਤੁਹਾਡੇ ਪੂਰੇ ਹੋ ਜਾਂਦੇ ਆ, ਵੀ ਇੰਨੀ ਪਾਵਰ ਹੈਗੀ ਅੰਬ ਦੇ ਵਿੱਚ ਤੇ ਅੰਬ ਦੇ ਬੂਟੇ ਦੇ ਵਿੱਚ। ਅੰਬ ਇਸ ਕਰਕੇ ਰਾਜਾ ਫਲਾਂ ਦਾ। ਕਿਰਨਦੀਪ ਕੌਰ ਰਾਏਕੋਟ ਲੁਧਿਆਣੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਠੀਕ ਠਾਕ ਹਾਂ, ਤੁਸੀਂ ਦੱਸੋ ਠੀਕ ਠਾਕ ਹੋ? ਰਮਨਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ। ਮਨਜੀਤ ਕੌਰ ਖੋਖਰ ਰੂਪਨਗਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਜਸ਼ਨ, ਬਹੁਤ ਬਹੁਤ ਧੰਨਵਾਦ ਜੀ, ਜਸ਼ਨ ਹਸਨ। ਸੁਨੀਤਾ ਫਰੋਮ ਭੋਗਪੁਰ, ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਜੀ, ਅੱਜ ਆਪਣੇ ਕੋਲ ਇੰਨੇ ਕੁ ਕਮੈਂਟ ਆਏ ਆ ਤੇ ਆਪਾਂ ਤੁਹਾਡੇ ਨਾਮ ਬੋਲਦੇ ਆ, ਤੁਸੀਂ ਕਮੈਂਟ ਕਰਿਆ ਕਰੋ ਜੀ ਵੱਧ ਤੋਂ ਵੱਧ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਆਪਾਂ ਪਹਿਲਾਂ ਤੁਹਾਡੇ ਨਾਮ ਬੋਲਦੇ ਆ, ਫੇਰ ਹੀ ਆਪਾਂ ਵੀਡੀਓ ਸ਼ੁਰੂ ਕਰਦੇ ਆ। ਤੇ ਅੱਜ ਮੈਨੂੰ ਬੜੇ ਕਮੈਂਟ ਆ ਰਹੇ ਸੀ ਕਾਫੀ ਦੇਰ ਤੋਂ ਕਿ ਛਾਈਆਂ ਏ, ਦਾਗ ਧੱਬੇ ਆ ਫੇਸ ਦੇ ਉੱਪਰ ਬਹੁਤ ਜ਼ਿਆਦਾ, ਤੇ ਦੀਦੀ ਕੋਈ ਮਤਲਬ ਮੈਂ ਵੈਸੇ ਕਾਫੀ ਵੀਡੀਓ ਪਹਿਲਾਂ ਵੀ ਪਾ ਚੁੱਕੀ ਆ, ਪਰ ਉਹ ਹੋ ਜਾਂਦਾ ਕਿ ਨਾ ਜਦੋਂ ਨਵੇਂ ਵੀਵਰ ਜੁੜਦੇ ਆਪਣੇ ਦੇ ਨਾਲ ਤੇ ਫਿਰ ਉਹ ਮੰਗ ਕਰਦੇ ਆ। ਹੁਣ ਕਈ ਵਾਰ ਆਪਾਂ ਨੂੰ ਹੁੰਦਾ ਕਿ ਪਹਿਲਾਂ ਪਾ ਤਾਂ ਚੁੱਕੇ ਆ ਆਪਾਂ ਵੀਡੀਓ, ਫਿਰ ਆਪਾਂ ਨੂੰ ਐਂ ਵਾਰ-ਵਾਰ ਕਹਿਣਾ, ਮੈਂ ਵੈਸੇ ਕਈ ਵਾਰ ਕਿਹਾ ਵੀ ਆ, ਪਰ ਵਾਰ-ਵਾਰ ਕਹਿਣਾ ਆਪਾਂ ਨੂੰ ਚੰਗਾ ਨਹੀਂ ਲੱਗਦਾ। ਚਲੋ ਜੀ, ਆਪਾਂ ਨੂੰ ਤਾਂ ਇਹ ਹੁੰਦਾ ਕਿ ਕੋਈ ਵੀ ਭੈਣ ਭਾਈ ਆਪਾਂ ਨੂੰ ਕਮੈਂਟ ਕਰਦਾ, ਆਪਾਂ ਨੂੰ ਕਿਸੇ ਵੀ ਚੀਜ਼ ਦੀ ਮੰਗ ਕਰਦੇ ਆਪਾਂ ਨੂੰ ਵੀ ਆਹ ਵੀਡੀਓ ਬਣਾਓ ਜੀ, ਤੁਸੀਂ ਆਹ ਬਣਾਓ, ਤੇ ਆਪਾਂ ਜ਼ਰੂਰ ਬਣਾਉਣੇ ਆ ਜੀ। ਦਾਗ ਧੱਬਿਆਂ ਤੇ ਵੀਡੀਓ ਲੈ ਕੇ ਆਈ ਆ, ਬਹੁਤ ਵਧੀਆ ਚੀਜ਼ ਆ। ਆਹ ਦੇਖੋ ਜੀ, ਆਪਾਂ ਇਹਦੇ ਵਿੱਚ ਦੋ ਕੁ ਚਮਚੇ ਦੁੱਧ ਦੇ ਪਾ ਲਏ ਆ, ਕੱਚਾ ਦੁੱਧ ਪਾ ਲਿਆ ਦੋ ਚਮਚੇ। ਤੇ ਆਹ ਨਾ ਆਪਣੇ ਕੋਲੇ ਬਣਿਆ ਹੋਇਆ ਪਾਊਡਰ ਆ, ਕਿਉਂਕਿ ਆਪਾਂ ਯੂਜ਼ ਕਰਦੇ ਆ ਇਹ ਪਾਊਡਰ। ਆਪਾਂ ਤੁਹਾਨੂੰ ਦੱਸਦੇ ਆ ਕਿ ਕਿਹੜੀ ਚੀਜ਼ ਆ। ਇਹ ਹੈਗੀ ਆ ਅਲਸੀ, ਜਿਹਦੀਆਂ ਆਪਾਂ ਪਿੰਨੀਆਂ ਵੀ ਬਣਾ ਕੇ ਖਾਂਦੇ ਆ ਸਰਦੀਆਂ ਦੇ ਵਿੱਚ, ਜੋੜਾਂ ਤੋਂ ਕਹਿੰਦੇ ਅਲਸੀ ਬਹੁਤ ਵਧੀਆ ਹੁੰਦੀ ਆ। ਤੇ ਇਹ ਨਾ ਛਾਈਆਂ ਤੋਂ ਵੀ ਬਹੁਤ ਜ਼ਿਆਦਾ ਵਧੀਆ ਹੈ, ਕਿਉਂਕਿ ਛਾਈਆਂ ਤੋਂ ਇਸ ਕਰਕੇ ਵਧੀਆ, ਇਹਦੇ ਵਿੱਚ ਸਟਾਰਚ ਬਹੁਤ ਹੁੰਦਾ ਹੈ। ਤੇ ਜੋ ਜਿਵੇਂ ਆਪਾਂ ਕਹਿੰਦੇ ਆਲੂ ਤੇ ਛਾਈਆਂ ਤੋਂ ਵਧੀਆ ਹੈਗਾ, ਆਲੂ ਵੀ ਬੈਸਟ ਆ, ਪਰ ਆਹ ਚੀਜ਼ ਆ ਜਿਹੜੀ ਇਹ ਵੀ ਬਹੁਤ ਬੈਸਟ ਆ।
ਇਹਦੇ ਵਿੱਚ ਵੀ ਆਲੂ ਦੀ ਤਰ੍ਹਾਂ ਬਹੁਤ ਸਟਾਰਚ ਹੁੰਦਾ ਹੈ, ਬਹੁਤ ਹੀ ਜ਼ਿਆਦਾ। ਅਲਸੀ ਤੁਹਾਨੂੰ ਪਤਾ ਹੀ ਆਪਣੇ ਵਾਲਾਂ ਵਾਸਤੇ ਵੀ ਬਹੁਤ ਵਧੀਆ ਏ ਤੇ ਆਪਣੇ ਛਾਈਆਂ ਫੇਸ ਤੇ, ਜਿਨ੍ਹਾਂ ਦੇ ਛਾਈਆਂ ਜ਼ਿਆਦਾ ਏ ਹਨਾ, ਸਨਬਰਨ ਜਿਹੀ ਹੋਈ ਹੁੰਦੀ ਆ, ਪਿਗਮੈਂਟੇਸ਼ਨ ਬਹੁਤ ਜ਼ਿਆਦਾ ਹੁੰਦਾ ਏ, ਉਹ ਵਾਲੇ ਜ਼ਰੂਰ ਲਗਾਉਣ। ਡੇਲੀ ਤੁਸੀਂ ਲਗਾ ਸਕਦੇ ਹੋ, ਤੁਸੀਂ ਡੇਲੀ ਲਗਾਓ, ਮਹੀਨਾ ਤੁਸੀਂ ਡੇਲੀ ਲਗਾ ਕੇ ਦੇਖ ਲਓ ਜਿਨ੍ਹਾਂ ਦੇ ਜ਼ਿਆਦਾ ਛਾਈਆਂ ਏ, ਤੇ ਮੈਂ ਨਹੀਂ ਵੀ ਤੁਹਾਡਾ ਚਿਹਰਾ ਇੱਕਦਮ ਸਾਫ਼ ਹੋ ਜਾਊਗਾ। ਇੱਕ ਭੈਣ ਨੇ ਕਮੈਂਟ ਕੀਤਾ ਸੀ ਕਿ ਅਸੀਂ ਬਹੁਤ ਦਵਾਈਆਂ ਲੈ ਲਈਆਂ ਪਰ ਮੇਰੇ ਛਾਈਆਂ ਠੀਕ ਨਹੀਂ ਹੋਈਆਂ, ਤੇ ਕਾਫੀ ਵਾਰੀ ਉਹਦਾ ਕਮੈਂਟ ਆਇਆ। ਹੁਣ ਵਿਚਾਰੀ ਨੇ ਕਮੈਂਟ ਨਹੀਂ ਕੀਤਾ, ਨਹੀਂ ਭੈਣ ਨੇ ਤਾਂ ਵੀਡੀਓ ਨਹੀਂ ਪਾਈ। ਤੇ ਇਹਦੇ ਨਾਲ ਛਾਈਆਂ ਤੁਹਾਡੀਆਂ ਬਹੁਤ ਜਲਦੀ ਠੀਕ ਹੋ ਜਾਣਗੀਆਂ। ਤੁਸੀਂ ਬਸ ਕੀ ਕਰਨਾ, ਆਪਣੇ ਸਿੰਪਲ ਜਿਹੇ ਤਰੀਕੇ ਹੁੰਦੇ, ਆਪਾਂ ਕੋਈ ਜ਼ਿਆਦਾ ਨਹੀਂ ਉਹ ਕਰਦੇ, ਤੇ ਤੁਸੀਂ ਵਾਲਾਂ ਤੇ ਲਗਾਓਗੇ ਤਾਂ ਵੀ ਬਹੁਤ ਵਧੀਆ। ਜੇ ਤੁਸੀਂ ਇਹਦੇ ਸਰਦੀਆਂ ਦੇ ਵਿੱਚ ਪਿੰਨੀਆਂ ਬਣਾ ਕੇ ਖਾਓਗੇ ਤੇ ਤੁਹਾਡੇ ਜੋੜ ਵਗੈਰਾ ਜਿਨ੍ਹਾਂ ਦੇ ਦੁਖਦੇ ਆ, ਜੋੜ ਨਹੀਂ ਦੁਖਦੇ। ਅਸੀਂ ਤਾਂ ਪਿਛਲੇ ਸਾਲ ਪਿੰਨੀਆਂ ਬਣਾ ਕੇ ਖਾਧੀਆਂ ਇਹਦੀਆਂ, ਇਸ ਸਾਲ ਵੀ ਚਲੋ ਰੱਬ ਸੁੱਖ ਰੱਖੇ ਬਣਾਵਾਂਗੇ, ਫਿਰ ਦੇਖਾਂਗੇ, ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕਰਾਂਗੇ। ਤੇ ਇਹਨੂੰ ਆਪਾਂ ਕੀ ਕਰਨਾ ਹੈ, ਆਪਾਂ ਇੱਕ ਚਮਚਾ ਇਹਦੇ ਵਿੱਚ ਪਾ ਦਿੰਨੇ ਹਾਂ, ਥੋੜ੍ਹਾ ਜਿਹਾ ਹੋਰ ਪਾ ਲੈਂਦੇ, ਆਪਣੇ ਕੋਲ ਦੁੱਧ ਥੋੜ੍ਹਾ ਜ਼ਿਆਦਾ ਹੋ ਗਿਆ। ਬਹੁਤ ਹੀ ਵਧੀਆ ਤੇ ਗਲੋ ਵੀ ਬਹੁਤ ਵਧੀਆ ਆਊਗਾ। ਜਦੋਂ ਆਪਣੇ ਛਾਈਆਂ ਠੀਕ ਹੋ ਗਈਆਂ, ਚਿਹਰਾ ਸਾਫ਼ ਹੋ ਗਿਆ, ਆਪਣੇ ਆਪ ਹੀ ਗਲੋ ਆਉਣ ਲੱਗ ਜਾਂਦਾ। ਕਿਉਂਕਿ ਗਲੋ ਇਸ ਕਰਕੇ ਨਹੀਂ ਆਉਂਦਾ ਜਦੋਂ ਆਪਣੇ ਛਾਈਆਂ ਹੁੰਦੀਆਂ ਫੇਸ ਦੇ ਉੱਪਰ, ਕੋਈ ਵੀ ਦਾਗ ਧੱਬੇ ਆ, ਉਹਦੇ ਕਰਕੇ ਤਾਂ ਫਿਰ ਗਲੋ ਆਉਂਦਾ ਹੀ ਨਹੀਂ ਨਾ, ਬਿਲਕੁਲ ਵੀ ਨਹੀਂ ਆਉਂਦਾ। ਤੇ ਇਹਨੂੰ ਆਪਾਂ ਦੋ ਕੁ ਮਿੰਟ ਹੀ ਇਦਾਂ ਨਾ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ, ਇਹ ਨਾ ਫੁੱਲ ਜੂਗਾ। ਦੇਖੋ ਇਹਦੇ ਨਾ ਪਹਿਲਾਂ ਜਿਵੇਂ ਬਹੁਤ ਜ਼ਿਆਦਾ ਪਤਲਾ ਸੀਗਾ, ਲੱਗ ਰਿਹਾ ਸੀ ਕਿ ਹੋਰ ਪਾ ਲਈਏ ਵਿੱਚ, ਪਰ ਨਹੀਂ, ਆਹ ਦੇਖੋ ਜੀ ਫੁੱਲ ਗਿਆ ਇਹ ਆਪਣੇ ਆਪ ਹੀ। ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਆ। ਛਾਈਆਂ, ਦਾਗ ਧੱਬੇ, ਤੁਹਾਡੇ ਚਿਹਰੇ ਦੇ ਰੰਗਤ ਨੂੰ ਨਿਖਾਰ ਦੂਗਾ ਇੱਕਦਮ ਹੀ, ਬਹੁਤ ਵਧੀਆ ਰਿਜ਼ਲਟ ਆਊਗਾ। ਤੇ ਇੱਕ ਚੀਜ਼ ਆਪਾਂ ਇਹਦੇ ਵਿੱਚ ਹੋਰ ਪਾ ਲੈਂਦੇ ਆ, ਆਹ ਦੇਖੋ ਜੀ ਐਲੋਵੀਰਾ ਜੈਲ। ਜਿਵੇਂ ਜਿਵੇਂ ਆਪਾਂ ਇਹਨੂੰ ਹਿਲਾਈ ਜਾਵਾਂਗੇ, ਬਸ ਇੱਕ ਦੋ ਮਿੰਟਾਂ ਦੇ ਵਿੱਚ ਵਿੱਚ ਹੀ ਨਾ ਪੂਰੀ ਗਾੜ੍ਹੀ ਹੋ ਜੂਗੀ ਪੇਸਟ ਇਹਦੀ। ਆਹ ਦੇਖੋ, ਪਹਿਲਾਂ ਮੈਨੂੰ ਲੱਗ ਰਿਹਾ ਸੀ ਕਿ ਬਹੁਤ ਜ਼ਿਆਦਾ ਮਤਲਬ ਪਤਲਾ ਜਿਹਾ ਹੋ ਗਿਆ ਇਹਦਾ ਬੈਟਰ, ਤੇ ਨਹੀਂ, ਆਹ ਦੇਖੋ ਜੀ ਇੱਕਦਮ ਇਦਾਂ ਹੋ ਗਿਆ। ਤੇ ਇਹਨੂੰ ਤੁਸੀਂ ਆਪਣੇ ਫੇਸ ਦੇ ਉੱਪਰ ਇਦਾਂ ਕਰਕੇ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ। ਤੇ ਜੇ ਤੁਸੀਂ ਵਾਲਾਂ ਤੇ ਲਗਾਉਂਦੇ ਹੋ ਤੇ ਵਾਲ ਵੀ ਤੁਹਾਡੇ ਇੱਕਦਮ ਸ਼ਾਈਨ ਕਰਨਗੇ, ਸਿਲਕੀ ਤੇ ਐ ਸਮੂਥ ਹੋ ਜਾਣਗੇ ਵਾਲ, ਬਹੁਤ ਵਧੀਆ। ਜਿਹੜੇ ਲੋਕੀ ਜਾਂਦੇ ਆ ਪਾਰਲਰਾਂ ਦੇ ਵਿੱਚ ਹਨਾ, ਕਿ ਆਪਾਂ ਉੱਥੇ ਕਰਵਾ ਕੇ ਲੈ ਕੇ ਆਉਣੇ ਆ, ਸਟ੍ਰੇਟ ਕਰਵਾਉਣੇ ਆ, ਉਹਨਾਂ ਦੇ ਨਾਲ ਤਾਂ ਕੀ ਹੋ ਜਾਂਦਾ, ਤੁਸੀਂ ਇੱਕ ਵਾਰੀ ਸਟ੍ਰੇਟ ਕਰਵਾ ਲਿਓ ਵਾਲਾਂ ਨੂੰ ਤੇ ਫਿਰ ਤੁਸੀਂ ਦੇਖਿਓ ਤੁਹਾਡੇ ਥੋੜੇ ਟਾਈਮ ਦੇ ਵਿੱਚ ਵਾਲ ਜਿਹੜੇ ਹੈਗੇ ਆ ਨਾ ਸਾਰੇ ਝੜ ਕੇ ਖਤਮ ਹੀ ਹੋ ਜਾਣਗੇ ਹਿਸਾਬ ਨਾਲ। ਬਹੁਤ ਵਾਲ ਖਰਾਬ ਹੁੰਦੇ ਆ, ਕਿਉਂਕਿ ਉਹ ਦੇਖੋ ਜੀ ਇੰਨੀ ਜ਼ਿਆਦਾ ਹੀਟ ਹੁੰਦੀ ਆ ਤੇ ਹੀਟ ਦੇ ਨਾਲ ਉਹਨਾਂ ਨੇ ਜਦੋਂ ਵਾਲਾਂ ਨੂੰ ਇਦਾਂ ਖਿੱਚਣਾ ਏ ਤੇ ਉਹ ਉਹਦੇ ਕਰਕੇ ਜਿਹੜੀਆਂ ਆਪਣੀਆਂ ਜੜ੍ਹਾਂ ਏ ਕਮਜ਼ੋਰ ਹੋ ਜਾਂਦੀਆਂ ਬਹੁਤ ਜ਼ਿਆਦਾ, ਤੇ ਉਹਦੇ ਕਰਕੇ ਬਾਅਦ ਵਿੱਚ ਬਹੁਤ ਜ਼ਿਆਦਾ ਟੁੱਟਦੇ ਆ। ਤੇ ਇਸ ਕਰਕੇ ਆਪਾਂ ਘਰੇਲੂ ਜਿਹੇ ਨੁਸਖੇ ਅਪਣਾਈਏ ਤੇ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਹੁੰਦਾ ਏ, ਕੋਈ ਸਾਈਡ ਇਫੈਕਟ ਨਹੀਂ ਹੁੰਦਾ, ਕਿਉਂਕਿ ਆਪਾਂ ਨੂੰ ਇਹ ਨਹੀਂ ਡਰ ਹੁੰਦਾ। ਚਲੋ ਜੇ ਆਪਾਂ ਨੂੰ ਕੋਈ ਫਾਇਦਾ ਨਹੀਂ ਕਰੂ ਨਾ, ਆਪਣਾ ਕੋਈ ਨੁਕਸਾਨ ਵੀ ਨਹੀਂ ਹੋਣਾ, ਇਹ ਹੋ ਜਾਂਦਾ ਹੈ ਆਪਾਂ ਨੂੰ। ਤੇ ਜੇ ਆਪਾਂ ਬਾਜ਼ਾਰ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਜਿਹੜੀਆਂ ਬਾਜ਼ਾਰੀ ਚੀਜ਼ਾਂ ਲਾਉਣੇ ਆਪਾਂ ਹਨਾ, ਬਹੁਤ ਖਰਾਬ ਕਰਦਾ ਏ ਵਾਲਾਂ ਨੂੰ ਜਾਂ ਆਪਣੇ ਫੇਸ ਨੂੰ, ਬਿਲਕੁਲ ਵੀ ਲਗਾਉਣਾ ਨਹੀਂ ਚਾਹੀਦਾ। ਤੁਸੀਂ ਇਦਾਂ ਦੇ ਨਿੱਕੀਆਂ ਨਿੱਕੀਆਂ ਆਹ ਚੀਜ਼ਾਂ ਏ, ਪਰ ਇਹਨਾਂ ਦਾ ਫਾਇਦਾ ਬਹੁਤ ਜ਼ਿਆਦਾ ਹੁੰਦਾ ਏ ਜੇ ਆਪਾਂ ਡੇਲੀ ਯੂਜ਼ ਕਰਦੇ ਰਹੀਏ ਤਾਂ। ਪਰ ਇਹ ਹੁੰਦਾ ਕਿ ਇਹ ਨਹੀਂ ਹੈਗਾ ਵੀ ਆਪਾਂ ਇੱਕ ਦਿਨ ਲਗਾ ਲਿਆ, ਹੁਣ ਇਹ ਵਾਲਾ ਪੈਕ ਆ, ਕਈ ਭੈਣਾਂ ਇੱਕ ਦੋ ਵਾਰੀ ਲਗਾ ਕੇ ਕਹਿਣਗੀਆਂ ਸਾਨੂੰ ਫਰਕ ਨਹੀਂ ਪਿਆ। ਨਹੀਂ ਜੀ, ਇਦਾਂ ਫਰਕ ਨਹੀਂ ਪੈਂਦਾ, ਆਪਾਂ ਨੂੰ ਕੋਈ ਮਹੀਨਾ, ਡੇਢ ਮਹੀਨਾ, ਦੋ ਮਹੀਨੇ ਆਪਾਂ ਨੂੰ ਕੰਟੀਨਿਊ ਕਰਨਾ ਪਊਗਾ, ਫਿਰ ਜਾ ਕੇ ਫਰਕ ਪੈਂਦਾ ਏ। ਕਿਉਂਕਿ ਐ ਹੁੰਦਾ ਨਾ, ਜਿਹੜੀਆਂ ਨੈਚੁਰਲ ਚੀਜ਼ਾਂ ਹੁੰਦੀਆਂ ਉਹਨਾਂ ਨਾਲ ਫਰਕ ਪੈਂਦਾ ਹੀ ਪੈਂਦਾ ਏ, ਪਰ ਹੌਲੀ ਹੌਲੀ ਅਸਰ ਕਰਦਾ ਏ। ਉਹ ਜਿਹੜੇ ਆਪਣੇ ਅੰਦਰੋਂ, ਹੁਣ ਜੇ ਆਪਾਂ ਕੋਈ ਮਾਰਕੀਟ ਚੋਂ ਕੋਈ ਵੀ ਕਰੀਮ ਲਿਆ ਕੇ ਲਗਾ ਲਈ, ਕਹਿ ਦਿੰਦੇ ਕਿ ਛਾਈਆਂ ਖਤਮ ਹੋ ਜਾਣ, ਉਹ ਆਪਣੇ ਦਿਨਾਂ ਦੇ ਵਿੱਚ ਐਂ ਹੋ ਜੂ ਆਪਾਂ ਨੂੰ ਵੀ ਹਾਂ ਖਤਮ ਹੋ ਗਈਆਂ। ਤੇ ਜਿੰਨੀ ਦੇਰ ਤੁਸੀਂ ਕਰੀਮ ਲਗਾਓਗੇ, ਕੋਈ ਵੀ ਪ੍ਰੋਡਕਟ ਆਪਾਂ ਮਤਲਬ ਮਾਰਕੀਟ ਤੋਂ ਯੂਜ਼ ਕਰਾਂਗੇ, ਉਹ ਵਾਲਾ ਆਪਾਂ ਨੂੰ ਐਂ ਹੋਊਗਾ ਵੀ ਜਿੰਨਾ ਚਿਰ ਆਪਾਂ ਲਗਾਉਂਦੇ ਰਹੇ ਆ ਓਨਾ ਚਿਰ ਸਹੀ ਆ, ਬਾਅਦ ਵਿੱਚ ਫੇਰ ਉਦੋਂ ਜ਼ਿਆਦਾ ਖਰਾਬ ਹੋ ਜਾਊਗਾ। ਇਹ ਵਾਲੀਆਂ ਚੀਜ਼ਾਂ ਨਾਲ ਤੁਹਾਨੂੰ ਇਦਾਂ ਨਹੀਂ ਹੋਊਗਾ, ਤੁਹਾਡੀ ਅੰਦਰੋਂ ਜਿਵੇਂ ਬਿਮਾਰੀ ਖਤਮ ਹੋ ਜਾਊਗੀ ਤੇ ਵਧੀਆ ਰਿਜ਼ਲਟ ਮਿਲੂਗਾ ਤੁਹਾਨੂੰ, ਪਰ ਇਹਦੇ ਤੇ ਟਾਈਮ ਲੱਗੂਗਾ। ਇਦਾਂ ਨਹੀਂ ਹੋਊਗਾ ਕਿ ਬਸ ਅੱਜ ਲਗਾ ਲਿਆ ਕੱਲ ਨੂੰ ਆਪਾਂ ਨੂੰ ਐਂ ਹੋ ਜੇ। ਜਿਨ੍ਹਾਂ ਦੇ ਬਹੁਤ ਜ਼ਿਆਦਾ ਖਰਾਬ ਆ, ਹਾਂ ਤੁਹਾਨੂੰ ਦਿਨ ਬ ਦਿਨ ਨਿੱਤ ਦੀ ਨਿੱਤ ਤੁਹਾਨੂੰ ਆਪਣੇ ਆਪ 'ਚ ਫਰਕ ਨਜ਼ਰ ਆਉਣ ਲੱਗ ਜੂਗਾ।
ਇਦਾਂ ਹੋਇਆ ਕਰੂਗਾ ਕਿ ਹਾਂ, ਸੱਚੀ ਕੁਛ ਤਾਂ ਫਰਕ ਲੱਗ ਰਿਹਾ ਹੈ, ਕੁਛ ਤਾਂ ਫਰਕ ਲੱਗ ਰਿਹਾ ਹੈ। ਤੇ ਇਹਨੂੰ ਤੁਸੀਂ ਲਗਾ ਕੇ ਦਸ ਮਿੰਟ ਰੱਖ ਸਕਦੇ ਹੋ, ਪੰਦਰਾਂ ਮਿੰਟ ਤੁਸੀਂ ਰੱਖ ਸਕਦੇ ਹੋ। ਤੇ ਫਿਰ ਇਹਨੂੰ ਵਾਸ਼ ਕਰਕੇ ਆਪਾਂ ਵੀ ਦਸ ਮਿੰਟਾਂ ਬਾਅਦ ਤੁਹਾਨੂੰ ਮਿਲਦੇ ਹਾਂ ਤੇ ਫਿਰ ਦਿਖਾਉਂਦੇ ਆ ਤੁਹਾਨੂੰ। ਬਹੁਤ ਵਧੀਆ ਰਿਜ਼ਲਟ ਆ। ਤੁਸੀਂ ਖੁਦ ਲਗਾ ਕੇ ਜਦੋਂ ਦੇਖੋਗੇ, ਮੈਨੂੰ ਕਮੈਂਟ ਕਰਿਓ ਵੀ ਸੱਚੀ ਵਧੀਆ ਰਿਜ਼ਲਟ ਆ, ਬਹੁਤ ਵਧੀਆ ਸਾਫ਼ ਹੋ ਗਿਆ, ਇੱਕਦਮ ਕਲੀਨ ਹੋ ਗਿਆ ਫੇਸ। ਤੇ ਆਪਾਂ ਤੁਹਾਡੇ ਨਾਲ ਇਦਾਂ ਦੀਆਂ ਵੀਡੀਓ ਸ਼ੇਅਰ ਕਰਦੇ ਆਂ ਜਿਹੜੇ ਸਿੰਪਲ ਜੀਆਂ ਹੋਣ, ਕੋਈ ਉਹਨਾਂ ਤੇ ਖਰਚਾ ਨਾ ਹੋਵੇ ਜ਼ਿਆਦਾ ਤੇ ਰਿਜ਼ਲਟ ਵੀ ਸੌ ਪਰਸੈਂਟ ਮਿਲੇ ਹੀ ਮਿਲੇ ਆਪਾਂ ਨੂੰ। ਕਿਉਂਕਿ ਬਹੁਤ ਸਾਰੀਆਂ ਭੈਣਾਂ ਜਿਹੜੀਆਂ ਆਪਣੀਆਂ ਵੀਡੀਓ ਦੇਖ ਕੇ ਮੈਨੂੰ ਕਮੈਂਟ ਕਰਦੀਆਂ ਕਿ ਦੀਦੀ ਬਹੁਤ ਫਰਕ ਪੈ ਗਿਆ, ਅਸੀਂ ਤੁਹਾਡੀ ਆਹ ਵਾਲੀ ਰੈਮੇਡੀ ਯੂਜ਼ ਕੀਤੀ, ਅਸੀਂ ਆਹ ਵਾਲੀ ਕੀਤੀ, ਬਹੁਤ ਜ਼ਿਆਦਾ ਫਰਕ ਪੈ ਗਿਆ। ਤੇ ਬੜੀ ਖੁਸ਼ੀ ਹੁੰਦੀ ਆ ਕਿ ਚਲੋ ਆਪਾਂ ਵੀ ਕਿਸੇ ਦੇ ਕੰਮ ਆ ਸਕੇ, ਹਨਾ। ਤੇ ਬਹੁਤ ਵਧੀਆ ਰਿਜ਼ਲਟ ਆ। ਤੇ ਚਲੋ ਠੀਕ ਹੈ, ਮਿਲਦੇ ਆ ਆਪਾਂ ਦਸ ਮਿੰਟਾਂ ਬਾਅਦ। ਤੇ ਹਾਂਜੀ, ਆਪਾਂ ਕਰਿਆ ਵਾਸ਼ ਫੇਸ ਨੂੰ ਤੇ ਬਹੁਤ ਜ਼ਿਆਦਾ ਵਧੀਆ ਹੋ ਗਿਆ, ਇਦਾਂ ਨਾ ਇੱਕਦਮ ਕਲੀਨ ਹੋ ਗਿਆ। ਤੇ ਹੁਣ ਤੁਸੀਂ ਕੀ ਕਰਨਾ ਹੈ, ਜਦੋਂ ਆਪਾਂ ਫੇਸ ਨੂੰ ਕਲੀਨ ਕਰ ਲਿਆ ਤੇ ਇਹ ਨਾ ਥੋੜਾ ਜਿਹਾ ਆਪਾਂ ਨੂੰ ਐ ਲੱਗੂਗਾ ਵੀ ਡਰਾਈਨੈਸ ਜੀ ਆ ਗਈ ਆ, ਪਰ ਉਦਾਂ ਨਹੀਂ, ਕੁਝ ਜ਼ਿਆਦਾ ਨਹੀਂ ਆਊਗੀ, ਬਿਲਕੁਲ ਹੀ ਹਲਕਾ ਜਿਹਾ ਆਪਾਂ ਨੂੰ ਲੱਗੂਗਾ ਵੀ ਫੇਸ ਨਾ ਆਪਣਾ ਡਰਾਈ ਜਿਹਾ ਹੋ ਗਿਆ। ਤੁਸੀਂ ਜਾਂ ਤਾਂ ਥੋੜਾ ਜਿਹਾ ਕੋਕੋਨਟ ਆਇਲ ਲੈ ਲੈਣਾ, ਹੱਥ ਤੇ ਪਾਉਣਾ, ਉਹ ਆਪਣੇ ਫੇਸ ਦੇ ਉੱਪਰ ਲਗਾ ਲਿਓ। ਜੇ ਤੁਹਾਡੇ ਕੋਲੇ ਮੱਖਣੀ ਆ, ਮਲਾਈ ਆ, ਤੁਸੀਂ ਕੁਝ ਵੀ ਲਗਾ ਸਕਦੇ ਹੋ। ਤੇ ਇਦਾਂ ਹੋ ਜਾਵੇ ਕਿ ਚਲੋ ਫੇਸ ਦੇ ਉੱਪਰ ਤੁਸੀਂ ਕੁਛ ਨਾ ਕੁਛ ਲੱਗਿਆ ਹੋਵੇ ਤਾਂ ਵਧੀਆ ਹੋ ਜੂ, ਉਦੋਂ ਵੀ ਵਧੀਆ ਰਿਜ਼ਲਟ ਹੋ ਜੂਗਾ। ਤੇ ਬਾਕੀ ਜਿਹੜੀ ਆਪਾਂ ਇਹ ਅਲਸੀ ਆ ਆਪਣੀ, ਆਪਾਂ ਇਹਨੂੰ ਲਿਆ ਕੇ ਘਰੇ ਪੀਸ ਸਕਦੇ ਆ, ਕੋਈ ਆਪਾਂ ਬਾਜ਼ਾਰੋਂ ਨਹੀਂ ਪਾਊਡਰ ਲੈ ਕੇ ਆਂਦਾ। ਇਹ ਅਲਸੀ ਇੰਨੀ ਸਾਰੀ ਤੁਸੀਂ ਲੈ ਲਿਓ, ਅਲਸੀ ਲੈ ਕੇ ਧੋ ਕੇ ਇਹਨੂੰ ਰੱਖ ਦਿਓ, ਧੋ ਕੇ ਤੇ ਬਾਅਦ ਚੋਂ ਸੁੱਕ ਜੂਗੀ। ਜੇ ਚੰਗੀ ਤਰ੍ਹਾਂ ਸੁੱਕ ਗਈ, ਤੁਸੀਂ ਉਹਨੂੰ ਮਿਕਸੀ ਦੇ ਵਿੱਚ ਘਰੇ ਪੀਸ ਲਿਓ ਤੇ ਵਧੀਆ ਪਾਊਡਰ ਬਣ ਜੂਗਾ ਇਹਦਾ। ਆਪਾਂ ਨੂੰ ਮਾਰਕੀਟ ਤੋਂ ਲਿਆਉਣ ਦੀ ਕੋਈ ਜ਼ਰੂਰਤ ਨਹੀਂ ਕਿ ਪਾਊਡਰ ਬਣਿਆ ਹੋਇਆ। ਤੁਸੀਂ ਅਲਸੀ ਲੈ ਕੇ ਆਉਣੀ ਹੈ ਤੇ ਘਰੇ ਹੀ ਪਾਊਡਰ ਤਿਆਰ ਕਰਕੇ ਰੱਖ ਲਿਓ। ਤੇ ਡੇਲੀ ਤੁਸੀਂ, ਆਹ ਮੈਂ ਡੱਬੀ ਭਰੀ ਹੋਈ ਆ, ਦੇਖ ਲਓ, ਕਾਫੀ ਟਾਈਮ ਚੱਲ ਜਾਂਦੀ ਹੈ। ਮਤਲਬ ਇੰਨੀ ਸਾਰੀ ਪਾ ਲਿਓ, ਅੱਧੀ ਕੌਲੀ ਪਾ ਲਿਓ ਤੁਸੀਂ, ਕਾਫੀ ਟਾਈਮ ਤੁਹਾਡੀ ਚੱਲ ਜੂਗੀ। ਤੇ ਤੁਸੀਂ ਡੇਲੀ ਲਗਾਇਓ। ਜਿਹੜੀਆਂ ਭੈਣਾਂ ਨੇ ਮੈਨੂੰ ਕਮੈਂਟ ਕੀਤੇ ਸੀ ਕਿ ਸਾਡੇ ਦਾਗ ਧੱਬੇ ਆ, ਸਾਡੇ ਛਾਈਆਂ ਏ, ਜ਼ਰੂਰ ਬਣਾ ਕੇ ਤੁਸੀਂ ਲਗਾ ਲਿਓ ਤੇ ਇੱਕਦਮ ਤੁਹਾਡੇ ਛਾਈਆਂ ਠੀਕ ਹੋ ਜਾਣਗੀਆਂ। ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਤੇ ਠੀਕ ਹੈ ਜੀ, ਵੀਡੀਓ ਨੂੰ ਸ਼ੇਅਰ ਕਰਿਆ ਕਰੋ ਪਲੀਜ਼, ਤੁਸੀਂ ਸ਼ੇਅਰ ਬਹੁਤ ਘੱਟ ਕਰਦੇ ਹੋ ਤੇ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਸਪੋਰਟ ਕਰੋ ਜੀ। ਤੁਹਾਡੀ ਸਪੋਰਟ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ ਤੇ ਵੱਧ ਤੋਂ ਵੱਧ ਸਪੋਰਟ ਕਰੋ ਤੁਸੀਂ ਪਲੀਜ਼। ਤੇ ਓਕੇ ਜੀ, ਧੰਨਵਾਦ।